ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ ਬਾਈ ਬਲਵੀਰ ਦਾ ਜਨਮ ਦਿਨ ਸੀਗਾ, ਰਾਜੇ ਘਰ, ਰਾਜਾ ਬਰਾੜ ਉਹਨਾਂ ਦੇ ਘਰ ਜਨਮ ਦਿਨ ਜਿਹੜਾ ਸੈਲੀਬ੍ਰੇਟ ਕੀਤਾ। ਰਤਨ ਰਾਜੇ ਨੇ ਮੂੰਹ ਮਿੱਠਾ ਕਰਵਾਇਆ। ਉਸ ਤੋਂ ਬਾਅਦ ਕੇਕ ਕੱਟਣ ਤੋਂ ਬਾਅਦ, ਉਸ ਤੋਂ ਬਾਅਦ ਦਵਿੰਦਰ ਆ ਗਿਆ ਔਰ ਰੰਗ ਵਾਲੇ ਆ ਗਏ ਜਿਹੜੇ ਪੇਂਟ ਕਰ ਰਹੇ ਆ, ਉਹਨਾਂ ਨੇ ਵੀ ਸਾਰਿਆਂ ਨੇ ਨਾਲ ਰਲ ਕੇ ਇੰਜੋਏ ਕੀਤਾ। ਬਾਈ ਅੰਗਰੇਜ਼ ਬਰਾੜ ਨੇ ਵੀ ਮੂੰਹ ਮਿੱਠਾ ਕਰਵਾਇਆ ਬਾਈ ਬਲਵੀਰ ਦਾ। ਮੰਦਰ ਮੁਹਾਰ ਨੇ ਵੀ ਆਪਣੀ ਹਾਜ਼ਰੀ ਲਵਾਈ। ਉਸ ਤੋਂ ਬਾਅਦ ਪਰਮਿੰਦਰ ਪਿੰਦਾ ਸਾਡਾ ਵੀਰ, ਮੇਰੀ ਵਾਰੀ ਆਈ। ਮੈਂ ਵੀ ਬਲਵੀਰ ਬਾਈ ਬਾਰੇ ਦੋ ਚਾਰ ਗੱਲਾਂ ਬਾਤਾਂ ਕੀਤੀਆਂ, ਸਾਰੇ ਭਰਾਵਾਂ ਨੂੰ ਇਹਨਾਂ ਬਾਰੇ ਵਿਸਤਾਰ ਦੱਸਿਆ। ਉਸ ਤੋਂ ਬਾਅਦ ਅਸੀਂ ਮਜ਼ਾਕ ਦੇ ਵਿੱਚ ਬਾਈ ਨਾਲ ਹਾਸਾ ਠੱਠਾ ਵੀ ਕੀਤਾ। ਕਰੰਡੀ ਨਾਲ ਅਸੀਂ ਕੇਕ ਕੱਟਣ ਦੀ ਕੋਸ਼ਿਸ਼ ਕੀਤੀ, ਜਿਹੜਾ ਕਰੰਡੀ ਕਿੱਤੇ ਦੇ ਵਿੱਚ ਵਰਤਦੇ ਆ ਆਪਣੇ, ਕਰੰਡੀ ਨਾਲ ਅਸੀਂ ਇਹਨਾਂ ਦਾ ਜਿਹੜਾ ਹੈਗਾ ਕੇਕ ਕੱਟ ਕੇ ਖੁਸ਼ੀ ਨੂੰ ਸਾਂਝਾ ਕੀਤਾ ਔਰ ਬਲਵੀਰ ਬਾਈ ਬਹੁਤ ਖੁਸ਼ ਨਜ਼ਰ ਆ ਰਿਹਾ ਸੀਗਾ। ਸਾਰਿਆਂ ਨੇ ਕੇਕ ਕੱਟਿਆ। ਉਸ ਤੋਂ ਬਾਅਦ ਰਤਨ ਨੇ ਮੂੰਹ ਮਿੱਠਾ ਕਰੰਡੀ ਨਾਲ ਕਰਵਾਇਆ ਤੇ ਸਾਰੇ ਭੰਗੜੇ ਪਾ ਕੇ ਪੂਰਾ ਇੰਜੋਏ ਕਰ ਰਹੇ ਸੀ। ਬਾਈ ਦਮਨ ਸੀਗਾ ਔਰ ਰਤਨ ਸੀਗਾ, ਮੰਦਰ ਸੀ, ਹਰਵਿੰਦਰ ਹਿੰਨੀ ਸੀਗਾ, ਅੰਗਰੇਜ਼ ਸੀਗਾ, ਬਾਈ ਪਿੰਦਾ ਸੀਗਾ, ਸਾਰੇ ਵੀਰ ਸੀਗੇ। ਸਾਰਿਆਂ ਨੇ ਬਹੁਤ ਖੁਸ਼ੀ ਸਾਂਝੀ ਕੀਤੀ। ਸਾਡਾ ਇਹ ਭਰਾ ਬਹੁਤ ਪਿਆਰਾ ਵੀਰ ਆ ਬਾਈ ਬਲਵੀਰ ਠੇਕੇਦਾਰ, ਬਹੁਤ ਅੱਛਾ ਮਿਸਤਰੀ ਆ, ਕੋਠੀ ਵੀ ਇਸੇ ਨੇ ਪਾਈ ਆ।